ਇਸ ਕਰਕੇ ਜਿਹੜਾ ਪੰਜਾਬੀ ਹੈ, ਪੰਜਾਬ ਰਹਿੰਦਾ ਉਹ ਪੰਜਾਬੀ ਹੈ, ਉਹਦੀ ਭਾਸ਼ਾ ਪੰਜਾਬੀ ਹੈ। ਔਰ ਸਾਨੂੰ ਹਰ ਇੱਕ ਨੂੰ ਜਦੋਂ ਮਰਦਮਸ਼ੁਮਾਰੀ ਹੋਵੇ, ਆਪਣੀ ਭਾਸ਼ਾ ਪੰਜਾਬੀ ਲਿਖਾਇਆ ਕਰੋ ਕਿ ਚੀਜ਼ਾਂ ਨੰਬਰਾਂ 'ਤੇ ਚੱਲਦੀਆਂ ਨੇ। ਜਦੋਂ ਸਰਕਾਰ ਕੋਲ ਨੰਬਰ ਜਾਂਦੇ ਨੇ, ਉਹ ਸਾਨੂੰ ਪਤਾ ਲੱਗਦਾ ਕਿੰਨੇ ਪੰਜਾਬੀ ਨੇ, ਪੰਜਾਬੀ ਲਈ ਕਿੰਨੇ ਚਿੰਤਤ ਨੇ, ਤੇ ਸਾਡੀ ਪੰਜਾਬੀ ਨੂੰ ਹੋਰ ਉਹਦੇ 'ਚ ਉਭਾਰ ਮਿਲੇਗਾ। ਇਸ ਕਰਕੇ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਪੰਜਾਬੀ ਜ਼ਰੂਰ ਬੁਲਾਓ, ਕਿਉਂਕਿ ਬੱਚੇ ਪੰਜਾਬੀ ਨਾਲ ਜੁੜਨਗੇ। ਜਿਹੜੀਆਂ ਭਾਸ਼ਾ ਨੇ, ਆਪਾਂ ਕਹਿ ਦਿੰਦੇ ਨਹੀਂ ਮਰਦੀਆਂ, ਭਾਸ਼ਾ ਜੀਂਦੀਆਂ ਤਾਂ ਹੀ ਰਹਿ ਸਕਦੀਆਂ ਜੇ ਅਸੀਂ ਅਗਲੀ ਪੀੜ੍ਹੀ ਨੂੰ ਉਹ ਭਾਸ਼ਾ ਦਾ ਦਿਆਂਗੇ, ਗਿਆਨ ਦਿਆਂਗੇ, ਨਹੀਂ ਤੇ ਭਾਸ਼ਾ ਨਹੀਂ ਬਚਦੀ। ਔਰ ਸਾਡੇ ਵਿੱਚ ਇਹ ਬੜਾ ਵੱਡਾ ਨਿਗਾਹ ਆ ਰਿਹਾ ਕਿ ਅਸੀਂ ਬੱਚਿਆਂ ਨੂੰ ਇਹਦੇ ਨਾਲ ਨਹੀਂ ਜੋੜ ਰਹੇ। ਸਾਡੇ ਬੱਚੇ ਕਨਵੈਂਟ ਸਕੂਲਾਂ 'ਚ ਜਾਣ, ਪੰਜਾਬੀ, ਹਿੰਦੀ, ਅੰਗਰੇਜ਼ੀ ਜੋ ਮਰਜ਼ੀ ਸਿੱਖਣ, ਪਰ ਜੇ ਪੰਜਾਬੀ ਨਹੀਂ ਸਿੱਖਦੇ, ਪੰਜਾਬੀ ਨਾਲ ਪਿਆਰ ਨਹੀਂ ਕਰਦੇ, ਪੰਜਾਬੀ ਸੱਭਿਆਚਾਰ ਨਾਲ ਪਿਆਰ ਨਹੀਂ ਕਰਦੇ, ਪੰਜਾਬੀ ਵਿਰਸੇ ਨਾਲ ਨਹੀਂ ਜੁੜਦੇ, ਤਾਂ ਬੱਚੇ ਸਾਡੇ ਸਾਡੇ ਤੋਂ ਦੂਰ ਹੋ ਜਾਣਗੇ। ਸਾਨੂੰ ਅੱਜ ਉਹ ਚੀਜ਼ ਸੰਭਾਲਣ ਦੀ ਲੋੜ ਹੈ। ਬੱਚਿਆਂ ਨੂੰ ਬਾਲ ਸਾਹਿਤ ਪੁਸਤਕਾਂ ਦੇਣ ਦੀ ਲੋੜ ਹੈ, ਉਹਨਾਂ ਨੂੰ ਪੰਜਾਬੀ ਪੜ੍ਹਾਉਣ ਦੀ ਲੋੜ ਹੈ। ਜਦੋਂ ਚੰਗੀ ਤਰ੍ਹਾਂ ਪੰਜਾਬੀ ਪਰਪੱਕ ਹੋ ਜਾਣਗੇ, ਬਾਕੀ ਲੈਂਗੁਏਜ ਬਹੁਤ ਜਲਦੀ ਸਿੱਖ ਜਾਣਗੇ। ਕਿਉਂਕਿ ਅੱਜ ਇਹ ਤੁਸੀਂ ਸਾਰਾ ਜਾਣਦੇ ਹੋ ਕਿ ਸਾਰੇ ਵਰਲਡ ਦੇ, ਸਾਰੇ ਸੰਸਾਰ ਦੇ ਵਿੱਚ ਅੰਗਰੇਜ਼ੀ ਸਿਰਫ ਦੋ ਪਰਸੈਂਟ ਬੋਲੀ ਜਾਂਦੀ ਹੈ। ਅਠਾਨਵੇਂ ਪਰਸੈਂਟ ਲੋਕਾਂ ਦਾ ਗੁਜ਼ਾਰਾ ਤਾਂ ਹੈਗਾ ਨਹੀਂ, ਅੱਠ ਪਰਸੈਂਟ ਬੋਲੀ ਜਾਂਦੀ ਹੈ। ਸਾਰੇ ਸੰਸਾਰ 'ਚ ਅੱਠ ਪਰਸੈਂਟ ਲੋਕ ਅੰਗਰੇਜ਼ੀ ਬੋਲਦੇ ਹੈ, ਬਾਨਵੇਂ ਪਰਸੈਂਟ ਲੋਕ ਜਿਹੜੇ ਬਾਕੀ ਭਾਸ਼ਾਵਾਂ ਬੋਲਦੇ ਆ। ਜੇ ਬਾਨਵੇਂ ਪਰਸੈਂਟ ਦਾ ਅੰਗਰੇਜ਼ੀ ਬਿਨਾਂ ਸਰ ਸਕਦਾ ਹੈ, ਸਾਡਾ ਵੀ ਸਰ ਸਕਦਾ, ਪਰ ਸਾਨੂੰ ਥੋੜ੍ਹੀ ਹਿੰਮਤ ਕਰਨੀ ਪਏਗੀ। ਪੰਜਾਬੀ ਰੁਜ਼ਗਾਰ ਦੀ ਭਾਸ਼ਾ ਬਣਾਉਣਾ ਪਏਗਾ, ਸਾਡੀ ਅਦਾਲਤੀ ਭਾਸ਼ਾ ਬਣੇ, ਸਾਡੇ ਡਾਕਟਰ ਪੰਜਾਬੀ ਡਾਕਟਰ ਬਣਨ, ਇੰਜੀਨੀਅਰ ਬਣਨ, ਔਰ ਇਸ ਭਾਸ਼ਾ ਨੂੰ ਇਹਦਾ ਭਾਸ਼ਾ ਦਰਜਾ ਜਿਹੜਾ ਉੱਨੀ ਸੌ ਛਿਆਹਠ ਤੋਂ ਮਿਲਿਆ ਹੋਇਆ ਰਾਜ ਭਾਸ਼ਾ ਦਾ, ਉਹ 'ਤੇ ਅਮਲ ਕੀਤਾ, ਅਮਲੀ ਰੂਪ ਦਿੱਤਾ ਜਾਵੇ ਔਰ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਈ। ਸਾਡੇ ਬੱਚੇ ਰੁਜ਼ਗਾਰ ਇੱਥੇ ਮਿਲੇਗਾ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ।